ਬਾਈ ਜੀ ਸਤਿ ਸ਼੍ਰੀ ਅਕਾਲ ਅੱਜ ਤੁਹਾਡੇ ਸਾਹਮਣੇ ਗਾਣਾ ਗਾਉਣਾ ਚਾਹੁੰਦੇ ਆਂ ਉਮੀਦ ਕਰਦਾ ਤੁਸੀਂ ਪਸੰਦ ਕਰੋਗੇ ਚਲੋ ਫਿਰ ਆਪਾਂ ਗਾਣਾ ਸਟਾਰਟ ਕਰੀਏ ਮਿਹਰਾਂ ਰਾਂਗੇ ਤਾਂ ਦਾ ਪਟੋਲਾ ਹੈ ਤੁ ਲੱਖਾਂ ਦਾ ਉੱਤੋਂ ਪਉਦੀ ਬਰਪਰੀ ਦੇਸ਼ ਕਿੰਦਾ ਹੈ ਨੀ ਮਰ ਜਾਵੇ ਜਿੰਦਰਾ ਮ ਕਰੀ ਜਾਵੇ ਕਹਿੰਦਾ ਤੈਨੂੰ ਕਰੇ ਨਾ ਇਹਦੇ ਨਿਹਰਾ ਰਾਂਗੇ ਖੰਡਾ ਕੋਟੋ ਨਾ ਇਹ ਤੂੰ ਲਖਾਂ ਦਾ ਉਤੋਂ ਪੌਂਦੀ ਬਰਪੜੀ ਕਿਸ਼ੇ ਮੁੰਡਾ ਹੈ ਨੀ ਮਰ ਜਾਵੇ ਜਿੰਦਰਾ ਮ ਕਰੀ ਜਾਵੇ ਕਹਿੰਦਾ ਤੈਨੂੰ ਕਰੇ ਨਾ ਇਹਦੇ ਵੀਕ ਵਿੱਚ ਦਿਨ ਸੱਤ ਸੱਤੇ ਦਿਨ ਕਰੇ ਆ ਤਾਂ ਫੈਸ਼ਨ ਨਹੀਂ ਤੇਰਾ ਵਖਰਾ ਫੈਸ਼ਨ ਨਹੀਂ ਤੇਰਾ ਵਖਰਾ ਲੱਕ ਕੋਲੋਂ ਇਸ ਨੂੰ ਤੂੰ ਨਹੀਂ ਫੋਲੋ ਕਰੇ ਕਿ ਮੈਨੂੰ ਨਹੀਂ ਇਸ ਲੱਕ ਕੋਲੋਂ ਖਤੇਰਾ ਇਸ ਲੱਕ ਕੋਲੋਂ ਖਤੇਰਾ ਕਿਨੇ ਦਿਲ ਹੀ ਮੈਂ ਦਸਾਂਗਾ ਨਾ ਚੁੱਪ ਰਹਿ ਸਕਾਂਗਾ ਆਲਰੇਡੀ ਹੋ ਗਿਆ ਮੈਂ ਵੇਹੜਾ ਰਹੇ ਖਨਾ ਕੋਟੋ ਲੈ ਤੁਲਖਨਾ ਉਸ ਤੋਂ ਫੋਦੀ ਬਫਰੀ ਕੇਸ਼ ਮੁੰਡਾ ਹੈ ਨੀ ਨਰੀ ਜਾਵੇ ਜਿੰਦਣਾ ਮ ਕਰੀ ਜਾਵੇ ਕਹਿੰਦਾ ਤੈਨੂੰ ਕਰਨਾ ਹੀ ਗੇ ਸਰ ਦੇ ਦੁਸਰ ਦੇ ਜੁਰਾ ਵਿੱਚ ਖੜ ਦੇ ਪਰ ਸਾਰੇ ਕਰ ਦੇ ਨਿਉ ਪਰ ਸਾਰੇ ਕਰ ਦੇ ਨਿਉ ਅਜਿਹੀ ਕੱਲ ਬਿਲੋ ਉੱਡ ਜੀਏ ਗੱਲ ਬਿਲੋ ਚਾਰੇ ਪਾਸੇ ਫੈਲ ਦੇ ਨਿਉ ਚਾਰੇ ਪਾਸੇ ਫੈਲ ਦੇ ਨਿਉ ਨਵਾਂ ਨਾ ਬਣ ਸਿੱਕਾ ਨਾ ਨਵਾਂ ਕੋਈ ਨਾ ਕੋਈ ਸਤ ਹੁਣਾ ਅੱਖਾਂ ਅੱਖਾਂ ਮੇਰੇ ਤੇ ਸਿਹਰ ਰੰਗੇ ਖੰਡਾ ਫਟੋਲਾਏ ਤੁਲਖਾ ਦਾ ਉੱਚੋ ਕੋਈ ਬੜਪੜੀ ਜਿਸ਼ੇ ਮੁੰਡਾ ਹਣੀ ਮਰੀ ਜਾਵੇਂ ਦਿੰਦੇ ਮਨਾਂ ਤਿਆਰੀ ਤੇ ਨੁਲੇ ਦੂੰਗਾ ਫਰਾਰੀ ਬਿਲੋ ਨਾਲ ਲੰਗਦੀ ਮਨਾਂ ਲੰਗਦੀ ਹੰਮਣਾ ਨੂ ਕਦੇ ਨਾ ਬੁੱਲਾ ਚੋ ਦਿਲ ਦੇ ਲੈ ਦੂੰਗਾ ਨੀ ਜੋ ਵੀ ਮੰਗੇਦੀ ਲੈ ਦੂੰਗਾ ਨੀ ਜੋ ਵੀ ਮੰਗੇਦੀ ਨੀ ਸਾਮ ਸਮ ਰੱਖਾਂਗਾ ਮੈਂ ਕਿਸੇ ਨੂੰ ਨਾ ਦੱਸਾਂਗਾ ਹੋਰ ਨਾ ਕਰਾਂ ਤੂੰ ਮੇ ਕੋਈ ਪ੍ਰਿਹਰਾਂਗੇ ਖੰਦਾ ਪਟੋਲਾਏ ਤੂ ਲਖਾਂਦਾ ਉਤੋਂ ਪੁੰਦੀ ਬੜੀ ਤੇਸ਼ੇ ਮੁੰਡਾ ਹਣੀ ਮਰੀ ਜਾਵੇ ਜਿੰਦ ਨਾਮ ਕਰੀ ਜਾਵੇ ਖਿੰਦਾ ਤੈਨੂੰ ਕਰ ਨਾ ਦੇ ਪ੍ਰਿਹਰਾਂਗੇ ਖੰਦਾ ਪਟੋਲਾਏ ਤੂ ਲਖਾਂਦਾ ਉਤੋਂ ਪੁੰਦੀ ਬੜੀ ਤੇਸ਼ੇ ਮੁੰਡਾ ਹਣੀ ਮਰੀ ਜਾਵੇ ਜਿੰਦ ਨਾਮ ਕਰੀ ਜਾਵੇ ਖਿੰਦਾ ਤੈਨੂੰ ਕਰ ਦੇ ਨਾ ਮੇਂ ਬਾਈ ਸਾਡੇ ਵੱਲੋਂ ਆਸ ਸਭ ਨੂੰ ਨਿਊ ਇਅਰ ਦੀਆਂ ਮੁਬਾਰਕਾਂ ਧੰਨਵਾਦ